ਮੇਰਾ ਨਾਮ ਜੋਬੇਰਨ ਦਾਵਾ ਜੀ ਮੈਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਹੈ ਜੀ ਉਹ ਹੈ ਕਿ ਅਸੀਂ ਗੁਰਦਾਸਪੁਰ ਦਾ ਯੂਨਿਟ ਆਮ ਆਦਮੀ ਪਾਰਟੀ ਦਾ ਯੂਨਿਟ ਸਰਦਾਰ ਅਮਨਸ਼ੀਲ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਅਸੀਂ ਇੱਕ ਜ਼ਿਲ੍ਹਾ ਪੱਧਰੀ ਵਰਕਰ ਮੀਟਿੰਗ ਕਰਨ ਜਾ ਰਹੇ ਹਾਂ ਉਸ ਮੀਟਿੰਗ ਦੇ ਵਿੱਚ ਸਾਡੇ ਸਾਰੇ ਬਲਾਕ ਪ੍ਰਧਾਨ ਸਾਡੇ ਸਾਰੇ ਸਰਪੰਚ ਪੰਚ ਸਹਿਬਾਨ ਸਾਡੇ ਵਾਰਡ ਇੰਚਾਰਜ ਵਿਲੇਜ ਇਨਚਾਰ ਸਾਡੀਆਂ ਫਰੰਟਲ ਆਰਗੇਨਾਈਜੇਸ਼ਨਸ ਜਿਹੜੀਆਂ ਨੇ ਜਿਵੇਂ ਕਿ ਕਿਸਾਨ ਵਿੰਗ ਯੂਥ ਵਿੰਗ ਸਾਰੇ ਵਿੰਗਾਂ ਦੇ ਪ੍ਰਧਾਨ ਅਧਿਕਾਰਜਾ ਸਾਡੇ ਆਗੂ ਸਹਿਬਾਨ ਪਹੁੰਚਣਗੇ ਤੇ ਸੈਂਟਰਲ ਲੀਡਰਸ਼ਿਪ ਚੋਂ ਹਾਈ ਕਮਾਂਡ ਚੋਂ ਸਾਡੇ ਮਾਨਯੋਗ ਐਕਸ ਡਿਪਟੀ ਸੀਐਮ ਦਿੱਲੀ ਸ਼੍ਰੀ ਮਨੀਸ਼ ਸੋਧਿਆ ਜੀ ਜੋ ਕਿ ਪੰਜਾਬ ਦੇ ਇਨਚਾਰਜ ਹਨ ਉਹ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਹੀ ਅਮਨ ਅਰੋੜਾ ਜੀ ਜੋ ਕਿ ਪੰਜਾਬ ਦੇ ਪ੍ਰਧਾਨ ਹਨ ਉਹ ਪਹੁੰਚ ਰਹੇ ਹਨ ਨਾਲ ਸ਼੍ਰੀ ਸੰਜੀਵ अरोड़ा ਜੀ ਜੋ ਪਿੱਛੇ ਦੇ ਦਿਹਾਣੇ ਦੀ ਬਾਈ ਇਲੈਕਸ਼ਨ ਦੇ ਉੱਤੇ ਉਹ ਨੇ ਉਹ ਪਹੁੰਚ ਰਹੇ ਹਨ ਨਾਲ ਰਾਜਵੀਰ ਜੀ ਕੋ ਮੰਜੀ ਓਐਸਡੀ 2 ਸੀ ਚੀਫ ਮਿਨਿਸਟਰ ਪੰਜਾਬ ਉਹ ਪਹੁੰਚ ਰਹੇ ਨੇ ਤੇ ਨਾਲ ਹੀ ਨਾਲ ਪੰਚਾਇਤ ਮੰਤਰੀ ਇੰਡਸਟਰੀ ਮਿਨਿਸਟਰ ਤਨਪ੍ਰੀ ਸੌਂ ਜੀ ਪਹੁੰਚ ਰਹੇ ਸੋ ਇਹ ਜਿਹੜੀ ਵਰਕਰ ਮਿਲਣੀ ਹੈ ਉਹ ਸੌਂਦ ਵਿਲਾ ਬਟਾਲਾ ਤੋਂ ਗੁਰਦਾਸਪੁਰ ਬਾਈਪਾਸ ਜਿਹੜਾ ਬਣਿਆ ਹੈ ਉਹਦੇ ਉੱਪਰ ਐਤਵਾਰ ਦੇ ਦਿਨ 29 ਤਰੀਕ ਨੂੰ ਸਵੇਰੇ 10 ਵਜੇ ਰੱਖੀ ਗਈ ਹੈ ਤੇ ਤੁਹਾਡੇ ਸਾਰੇ ਪ੍ਰੈਸ ਵਾਲੇ ਸਾਥੀਆਂ ਦੇ ਮਾਧਿਅਮ ਰਾਹੀਂ ਅਸੀਂ ਇਹ ਸਾਰੇ ਦਜਾਬ ਦਰਜਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਫੇਰ ਤੋਂ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਸਾਰੀ ਹਾਈ ਕਮਾਂਡ ਜਿਹੜੀ ਆ ਉਹ ਤੁਹਾਨੂੰ ਮਿਲਣ ਲਈ ਇੱਥੇ ਪਹੁੰਚ ਰਹੀ ਹੈ ਸੋ ਤੁਸੀਂ ਸੌਂਦ ਵੇਲਾ 10 ਵਜੇ ਸਵੇਰੇ ਦਿਨ ਐਤਵਾਰ 29 ਤਰੀਕ ਨੂੰ ਤੁਸੀਂ ਪਹੁੰਚ ਕੇ ਉਹਨਾਂ ਦੇ ਨਾਲ ਤੁਸੀਂ ਰੂਬਰੂ ਹੋ ਉਹਨਾਂ ਦੇ ਵਿਚਾਰ ਸੁਣੀਏ ਕਿਉਂਕਿ ਉਹਨਾਂ ਦਾ ਬਹੁਤ ਇੱਛਾ ਹੈ ਕਿ ਉਹ ਜਿਹੜਾ ਸਾਡੇ ਕਤਾਰ ਦਾ ਅਖੀਰਲਾ ਵਰਕਰ ਹੈ ਉਹਨੂੰ ਵੀ ਉਹ ਮਿਲਣਾ ਚਾਹੁੰਦੇ ਹਨ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਯਸ਼ਪਲ ਚੋਹਾਨ ਜੀ ਜੋ ਕਿ ਸਾਡੇ ਇੰਪਰੂਵਮੈਂਟ ਟ੍ਰਸਟ ਬਟਾਲਾ ਤੋਂ ਚੇਅਰਮੈਨ ਹਨ ਤੇ ਨਾਲ ਹੀ ਸਾਡੇ ਪੰਜਾਬ ਦੇ ਸਵੰਨਕਰ ਸੰਗ ਦੇ ਯੂਨਿਟ ਦੇ ਪੰਜਾਬ ਦੇ ਪ੍ਰਧਾਨ ਵੀ ਹਨ ਨਾਲ ਮੁਖਦੇਵ ਸਿੰਘ ਆਲੋਵਾਲ ਜੀ ਜੋ ਕਿ ਸਾਡੇ ਕਿਸਾਨ ਵਿੰਗ ਗੁਰਦਾਸਪੁਰ ਦੇ ਪ੍ਰਧਾਨ ਹਨ ਨਾਲ ਸਾਡੇ ਬਲਜੀਤ ਸਿੰਘ ਜੀ ਜੋ ਕਿ ਚੇਅਰਮੈਨ ਹਨ ਦਿਨਾਨਗਰ ਮਾਰਕੀਟ ਕਮੇਟੀ ਦੇ ਅਰਸ਼ ਜੀ ਜੋ ਕਿ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜ਼ਿਲ੍ਹੇ ਦੇ ਵਾਈਸ ਕੋਆਰਡੀਨੇਟਰ ਹਨ ਤੇ ਨਾਲ ਸੋਨਾ ਬਾਜਵਾ ਜੀ ਇਹ ਸਾਡੇ ਐਕ ਸਰਵਿਸਮੈਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹਨ ਮਹਿਕ ਬਾਜਵਾ ਜੀ ਉਹ ਸਾਡੇ ਬਹੁਤ ਹੀ ਸਿਰਕੜਾ ਡਾਗੂ ਕਲਨ ਔਰਤੋਂ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਸੀਗਾ ਇਲੈਕਸ਼ਨ ਦੇ ਵਿੱਚ ਸੋ ਮੈਂ ਜਿਹੜਾ ਇਹ ਮੁੱਖ ਏਜੰਡਾ ਮੈਂ ਤੁਹਾਨੂੰ ਦੱਸ ਕੇ ਇੱਕ ਬਹੁਤ ਹੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨੇ 2-3 ਘੰਟੇ ਪਹਿਲਾਂ ਇੱਕ ਸੋਗ ਦੀ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਸੁਣ ਚ ਮਿਲੀ ਹੈ ਉਹ ਵੀ ਮੈਂ ਤੁਹਾਡੇ ਮੀਡੀਆ ਰਾਹੀਂ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਯੂਨਿਟ ਵੱਲੋਂ ਮੈਂ ਇਹ ਕਹਿ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਤਰਨਤਾਰਨ ਦੇ ਸਾਡੇ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਲ ਜੀ ਉਹ ਹੁਣ ਇਸ ਦੁਨੀਆ ਤੋਂ ਨਹੀਂ ਰਹੇ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਗੁਰਦਾਸਪੁਰ ਯੂਨਿਟ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਸੀਂ ਉਹਨਾਂ ਦੇ ਕੀਤੇ ਹੋਏ ਸਮਾਜ ਦੇ ਲਈ ਕੰਮ ਉਹਨਾਂ ਦੇ ਹਲਕੇ ਦੀ ਕੰਮ ساری ਉਮਰ ਉਹਨਾਂ ਦੇ ਚੇਤੇ ਰਹਿਣਗੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰੱਬ ਉਹਨਾਂ ਦੇ ਪਰਿਵਾਰ ਨੂੰ ਇਹ ਜਿਹੜਾ ਵਿਛੋੜੇ ਦੀ ਇਹ ਸਹਿਣ ਦੀ ਜਿਹੜੀ ਹੈ ਉਹ ਬਲ ਬਖਸ਼ੇ ਸੋ ਇਹ ਜਿਹੜਾ ਸੋਕ ਸੰਦੇਸ਼ ਸਾਡੇ ਸਾਰੇ ਗੁਰਦਾਸਪੁਰ ਦੇ ਯੂਨਿਟ ਵੱਲੋਂ ਇੱਕ ਕਲੈਕਟਿਵਲੀ ਅਸੀਂ ਦੇਣਾ ਚਾਹੁੰਦੇ ਹਾਂ ਬਹੁਤ ਬਹੁਤਾਂ ਜਿਹੜੇ ਮੁੱਦੇ ਵਿਚਾਰੇ ਜਾਣਗੇ ਜਿਹੜੇ ਦੇਸ਼ ਦੀ ਚੱਤੇ ਹੋ ਅ ਦੇਖੋ ਜੀ ਜਦੋਂ ਇਹ ਵਰਕਰ ਮੀਟਿੰਗ ਰੱਖੀ ਸੀ ਕਿਉਂਕਿ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਹਾਂ ਸੋ ਇਹ ਮੇਰੀ ਪਹਿਲੀ ਜਿਹੜੀ ਸੀਗੀ ਵਰਕਰ ਮਿਲਣੀ ਸੀ ਸੋ ਆਪਾਂ ਕਿਉਂਕਿ ਹੁਣੇ-ਹੁਣੇ ਸਾਡੇ ਵਰਕਰਾਂ 'ਚ ਬੜਾ ਜੋਸ਼ ਸੀਗਾ ਕਿ ਆਪਾਂ ਲੁਧਿਆਣੇ ਦੀ ਬਾਈ ਇਲੈਕਸ਼ਨ ਦਿੱਤੀ ਹੈ ਸੋ ਸਾਡੇ ਜਿਹੜੇ ਲੀਡਰ ਸਾਹਿਬਾਨ ਸੀਗੇ ਉਹ ਵੀ ਵਰਕਰਾਂ ਨੂੰ ਮਿਲਣਾ ਚਾਹੁੰਦੇ ਸੀਗੇ ਤੇ ਵਰਕਰ ਵੀ ਜਿਹੜੇ ਸੀਗੇ ਉਹ ਲੀਡਰ ਸਾਹਿਬਾਨਾਂ ਦੇ ਰੂਬਰੂ ਆਉਣਾ ਚਾਹੁੰਦੇ ਸੀਗੇ ਸੋ ਮੇਨ ਜਿਹੜੀ ਆ ਉਹ ਉਦੇਸ਼ਾ ਜਿਹੜਾ ਵਾ 2027 ਦੀਆਂ ਚੋਣਾਂ ਨੂੰ ਲੈ ਕੇ ਕਿ ਅਸੀਂ ਸੱਤੇ ਦੀ ਸੱਤੇ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣੀਆਂ ਨੇ ਉਹਦੇ ਲਈ ਜਿਹੜੀ ਸਾਰੀ ਜ਼ਿੰਮੇਵਾਰੀ ਮੁੱਖ ਜ਼ਿੰਮੇਵਾਰੀ ਆ ਉਹ ਸਾਡੇ ਅਖੀਰਲੇ ਕਤਾਰ ਦੇ ਵਰਕਰ ਦੀ ਹੋਊਗੀ ਇਹ ਜਿਹੜਾ ਸਨੇਹਾ ਦੇਣ ਹਾਈ ਕਮਾਂਡ ਜਿਹੜੀ ਆ ਉਹ ਵਰਕਰਾਂ ਦੇ ਨਾਲ ਰੁਗਰੂ ਹੋਣ ਇੱਥੇ ਆ ਰਹੀ ਆ ਸੋ ਹਾਂ ਦੇਖੋ ਜੀ ਜਿਹੜੇ ਇਹ ਹਾਈ ਕਮਾਂਡ ਦੇ ਫੈਸਲੇ ਨੇ ਉਹ ਇਹ ਹਰ ਪਾਰਟੀ ਦੇ ਫੈਸਲੇ ਹੁੰਦੇ ਨੇ ਪਰ ਇਹ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੀ ਔਰ ਸਾਡੇ ਮੈਂ ਕਹਿੰਨਾ ਤਕਰੀਬਨ ਮਾਝੇ ਦੀ ਇਹ ਬੜੀ ਮੁੱਖ ਡਿਮਾਂਡ ਹੈਗੀ ਆ ਔਰ ਬਿਨਾ ਮੰਤਰੀ ਤੋਂ ਹੀ ਸਾਡੇ ਜਿਹੜੇ ਪ੍ਰਧਾਨ ਨੇ ਸਰਦਾਰ ਅਮਰ ਸਿੰਘ ਸਿਸ਼ਰੀ ਕਲਸੀ ਜੀ ਉਹ ਇੰਨਾ ਕੰਮ ਕਰਦੇ ਨੇ ਇੰਨਾ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਨੇ ਇੰਨੀ ਤਰੱਕੀ ਬਟਾਲੇ ਸ਼ਹਿਰ ਦੀ ਤੇ ਜ਼ਿਲ੍ਹਾ ਗੁਰਦਾਸਪੁਰ ਦੀ ਕਰਾ ਰਹੇ ਨੇ ਸੋ ਪੂਰੀ ਉਮੀਦ ਦਾ ਪਾਰਟੀ ਤੋਂ ਇਹ ਅਸੀਂ ਆਸ ਵੀ ਕਰਦੇ ਆ ਕਿ ਉਹ ਬਹੁਤ ਜਲਦੀ ਉਹਨਾਂ ਨੂੰ ਮੰਤਰੀ ਬਣਾ। ਕੋਈ ਨਵਾਂ ਅਹੁਦਾ ਮਿਲਿਆ, ਯੂਥ ਨੂੰ ਮਿਲਦੇ ਹੋ। ਕੀ ਯੂਥ ਉਮੀਦਾਂ ਰੱਖਦਾ گاਵ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦੇ। ਦੇਖੋ ਜੀ ਆਮ ਆਦੀ ਪਾਰਟੀ ਦੀ ਜਿਹੜੀ ਰੀੜ ਦੀ ਹੱਡੀ ਆ ਉਹ ਨੌਜਵਾਨ ਸਾਥੀ ਨੇ ਜਦੋਂ ਆਮ ਆਦੀ ਪਾਰਟੀ ਦਾ ਝੰਡਾ ਜਿਹੜਾ ਬੁਲੰਦ ਹੋਇਆ ਉਹ ਨੌਜਵਾਨਾਂ ਨੇ ਕੀਤਾ। ਸਾਡੀ ਪਾਰਟੀ ਦੇ ਵਿੱਚ ਬਹੁਤ ਨੌਜਵਾਨ ਐਮ.ਐਲ.ਏ ਵੀ ਹਨ। ਸੋ ਨੌਜਵਾਨਾਂ ਦੇ ਲਈ ਖਾਸ ਕਰਕੇ ਪਾਰਟੀ ਦਾ ਬਹੁਤ ਜ਼ਿਆਦਾ ਧਿਆਨ ਹੈ। ਇੱਕ ਸਪੈਸ਼ਲ ਪ੍ਰੋਗਰਾਮ ਯੂਥ ਕਲੱਬ ਜਿਹੜਾ ਕਿ ਉਹ ਅਸੀਂ ਹਰ ਪਿੰਡ ਦੇ ਵਿੱਚ ਇੱਕ ਯੂਥ ਕਲੱਬ ਬਣਾ ਰਹੇ ਹਾਂ ਜਿਹਦੇ ਨਾਲ ਜੋੜ ਕੇ ਨੌਜਵਾਨਾਂ ਨੂੰ ਸਿੱਧਾ ਸਰਕਾਰ ਦੇ ਨਾਲ ਜੋੜਿਆ ਜਾਊਗਾ ਉਹਨਾਂ ਨੂੰ ਰੁਜ਼ਗਾਰ ਉਹਦੇ ਤੋਂ ਪੈਦਾ ਕਰਕੇ ਦੇਵਾਂਗੇ ਉਹਦੇ ਤੋਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਾਂਗੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਉਸ ਯੂਥ ਕਲੱਬ ਦੇ ਰਹੀ ਅਸੀਂ ਨੌਜਵਾਨਾਂ ਨੂੰ ਜਿਹੜਾ ਸਿੱਧਾ ਡਾਇਰੈਕਟ ਸਰਕਾਰ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਹਾਂ ਜਿਲ੍ਹਾ ਗੁਟਾਸਪੁਰ ਦਾ ਤੁਹਾਨੂੰ ਉਹਦਾ ਜਿਹੜਾ ਦਿੱਤਾ ਵਾ ਔਰ ਕੋ ਛੋਟੀ ਉਮਰ ਦੀ ਜਿਹੜੀ ਪ੍ਰਧਾਨ ਤੁਸੀਂ ਪਹਿਲਾਂ ਉਹੀ ਛਾਣਦੇ ਹੋ ਦੇਖੋ ਜੀ ਮੈਂ ਫੇਰ ਬਾਰ-ਬਾਰ ਕਹਿਣਾ ਚਾਹੁੰਦਾ ਮੇਰੇ ਲਈ ਬੜੇ ਮਾਣ ਦੀ ਗੱਲ ਹੈ ਮੈਂ ਇੱਕ ਆਮ ਘਰ ਦਾ ਨੌਜਵਾਨ ਹਾਂ ਮੇਰਾ ਕੋਈ ਸਿਆਸੀ ਪਰੋਖੜ ਨਹੀਂ ਹੈਗਾ ਮੈਂ 33 ਸਾਲ ਦੀ ਉਮਰ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਿਆ ਹਾਂ ਇਹ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਹੀ ਮਮਕਨ ਹੋ ਸਕਦਾ ਹੈ ਇਹ ਉਹ ਇੱਕ ਲੋਤੀ ਪਾਰਟੀ ਹੈ ਜਿੱਥੇ ਤੁਸੀਂ ਮਿਹਨਤ ਕਰਦੇ ਰਹੋ ਤੇ ਤੁਹਾਨੂੰ ਪਾਰਟੀ ਨੇ ਕਿੰਦਣ ਤੁਹਾਡੀ ਮਿਹਨਤ ਨੂੰ ਪਛਾਣ ਕੇ ਤੁਹਾਨੂੰ ਉਹਨਾਂ ਨੇ ਜ਼ਿੰਮੇਵਾਰੀ ਦੇ ਦੇਣੀ ਹੈ ਇਹ ਆਮ ਆਦਮੀ ਪਾਰਟੀ ਦੇ ਵਿੱਚ ਇਹੋ ਖੂਬਸੂਰਤੀ ਹੈ ਇਸੇ ਕਰਕੇ ਨੌਜਵਾਨ ਵਰਗ ਸਾਰਾ ਦਾ ਸਾਰਾ ਆਮ ਆਦਮੀ ਪਾਰਟੀ ਨਾਲ ਜੁੜਦਾ ਹੈ ਪਿੰਡਾਂ ਦੇ ਵਿੱਚ ਅਜੇ ਤੱਕ ਪ੍ਰਗਤੀ ਨਹੀਂ ਹੋ ਰਹੀ ਇਸ ਕਰਕੇ ਅਸੀਂ ਪ੍ਰਵੇਸ਼ੀ ਸ਼ਰਮ ਦੇ ਕਾਸਟਰ ਦੇਖੋ ਜੀ ਆਪਾਂ ਮੈਂ ਫਿਰ ਕਰ ਰਿਹਾ ਕਿ ਆਪਣਾ ਜਿਹੜਾ ਏਜੰਡਾ ਪਰਫੈਕਟਾ ਉਹ ਇੱਕ ਜਿਹੜੀ ਜਿਲ੍ਹਾ ਵਰਕਰ ਮੀਟਿੰਗ ਆ ਕਹਿ ਰਹੇ ਹਾਂ ਆਪਾਂ ਕੰਮ ਹੋ ਰਹੇ ਨੇ ਹੁਣ ਤੁਹਾਨੂੰ ਪਤਾ ਕੋਡ ਆਫ ਕੰਡਕਟ ਪਿੱਛੇ ਜੇ ਲੱਗੇ ਹਟਿਆ ਉਸ ਤੋਂ ਬਾਅਦ ਵੀ ਉਨੇ ਕੰਮ ਨੇ ਉਹ ਲਗਾਤਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਵਿੱਚ ਉਹ ਛਿੜੇ ਹੋਏ ਨੇ ਔਰ ਅਗਲੇ 1.5 ਸਾਲ ਦੇ ਅੰਦਰ ਅੰਦਰ ਤੁਸੀਂ ਤਕਰੀਬਨ ਪਿੰਡਾਂ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਸੜਕਾਂ ਦਾ ਤਾਂ ਨਿਰਮਾਣ ਹੋਵੇ ਹੋਰ ਵੀ ਜਿੰਨੇ ਕੰਮ ਨੇ ਉਹ ਸਾਰੇ ਤੁਸੀਂ ਹੁੰਦੇ ਦੇਖੋ ਹਾਂ ਜੀ ਬਹੁਤ ਬਹੁਤ ਸ਼ੁਕਰੀਆ ਜੀ ਇਸ ਤਰੀਕੇ ਨਾਲ ਤੁਹਾਨੂੰ ਪੂਰੇ ਵਿਸਤਾਰ ਦੇ ਨਾਲ ਸਾਡੇ ਜੋਬੇਨ ਦਾਵਾ ਜੀ ਨੇ ਇਸ ਮਿੱਟੀ ਦਾ ਮਕਸਦ ਦੱਸਿਆ ਹੈ ਇਹ ਮੀਟਿੰਗ ਇੱਕ ਉਦਾ ਸੰਭਾਲ ਸਮਾਰੋਹ ਹੈ ਉਹ ਇਹਨਾਂ ਦੇ ਉਦਾ ਸੰਭਾਲਨ ਦੇ ਸਮਾਰੋਹ ਦੇ ਵਿੱਚ ਜਿਹੜੇ ਮਾਨਯੋਗ ਸਾਡੀ ਹਾਈ ਕਮਾਂਡ ਦੇ ਬਹੁਤ ਹੀ ਉੱਚ ਲੀਡਰ ਆ ਰਹੇ ਹਨ ਜਿਸ ਦੇ ਵਿੱਚ ਤੁਹਾਨੂੰ ਪੂਰਾ ਡਿਟੇਲ ਦੱਸੀ ਹੈ ਉਹਨਾਂ ਨੇ ਜੀ ਸੁਧਾ ਜੀ ਆ ਰਹੇ ਹਨ ਸੰਜੀਵ ਲੋੜਾ ਜੀ ਆ ਰਹੇ ਹਨ ਹੋਰ ਮੰਤਰੀ ਸਾਹਿਬਾਨ ਆ ਰਹੇ ਹਨ ਔਰ ਉਹਨਾਂ ਦਾ ਮੇਨ ਮਕਸਦ ਹੈ ਕਿ ਜਿਹੜੀ ਸਾਡੀ ਮਾਝਾ ਜ਼ੋਨ ਹੈ ਅਸੀਂ ਮਹਿਸੂਸ ਕਰਦੇ ਹਾਂ ਕਿ ਸਨ 2022 ਦੇ ਇਲੈਕਸ਼ਨ ਦੇ ਵਿੱਚ ਸਾਡੇ ਇਥੋਂ ਦੇ ਜਿਹੜੇ ਖਲੋਤੇ ਕੈਂਡੀਡੇਟ ਹੀ ਇੰਨੀ ਸਫਲਤਾ ਪ੍ਰਾਪਤ ਨਹੀਂ ਕਰ ਸਕੇ ਲੇਕਿਨ ਇਸ ਆਪਣਾ ਕੜੀ ਦੇ ਤਹਿਤ ਹੀ ਇੱਕ ਨੌਜਵਾਨ ਨੇਤਾ ਸਾਡਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਔਰ ਉਹਨੂੰ ਗੁਰਦਾਸਪੁਰ ਦੀ ਕਮਾਂਡ ਦਿੱਤੀ ਹੈ ਪਰ ਮੈਂ ਸਮਝਦਾ ਵੀ ਉਹ ਜਿਹੜੀ ਕਮੀ 2022 ਚ ਰਹਿ ਗਈ ਸੀ ਔਰ ਇਹ ਜੂਥ ਜਿਹੜਾ ਸਾਡਾ ਜਰੂਰ ਉਸ ਕਮੀ ਨੂੰ ਪੂਰਾ ਕਰੇਗਾ ਔਰ तमाम ਜਿੰਨੇ ਵੀ ਸਾਡੇ ਕੈਂਡੀਡੇਟ ਨੇ ਪਟਾੜੇ ਤੋਂ ਲੈ ਕੇ ਪਠਾਨਕੋਟ ਤੱਕ ਇੱਕ ਇੱਕ ਕੈਂਡੀਡੇਟ ਨੂੰ ਜਿਤਾਨਦੀਏ ਕੋਸ਼ਿਸ਼ ਕੋਈ ਦੀ ਇਸ ਪ੍ਰਯਾਸ ਦੇ ਨਾਲ